ਸਾਧ ਸੰਗਤ ਜੀ, karan aujla ਤੇ ਸਿੱਧੂ ਮੂਸੇਵਾਲੇ ਦੀ ਰਾਈਵਲਰੀ ਕਾਫੀ ਫੇਮਸ ਸੀ ਅਤੇ ਸ਼ੁਰੂਆਤ ਵਿੱਚ ਦੋਵੇਂ ਕਲਾਕਾਰ ਇੱਕ ਦੂਜੇ ਨੂੰ ਸਟੇਜ ਤੋਂ ਰਿਪਲਾਈ ਵੀ ਕਰਦੇ ਹੁੰਦੇ ਸਨ, ਪਰ ਸਿੱਧੂ ਦੇ ਚਲੇ ਜਾਣ ਤੋਂ ਬਾਅਦ karan aujla ਨੇ ਸਿੱਧੂ ਦੇ ਬਾਰੇ ਪੋਜ਼ਿਟਿਵ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਹਾਲੀਆ ਵਿੱਚ ਆਪਣੇ ਇੰਸਟਾ ਤੇ ਲਾਈਵ ਹੋ ਕੇ ਕਰਨ ਨੇ ਸਿੱਧੂ ਬਾਰੇ ਕੀ ਕੁਝ ਕਿਹਾ, ਆਓ ਆਪਾਂ ਦੇਖਦੇ ਹਾਂ।
ਸਰ, ਸਿੱਧੂ ਮੂਸੇਵਾਲਾ ਨੂੰ ਮਿਸ ਕਰਦੇ ਜੇ? ਹਾਂਜੀ ਬਾਈ ਜੀ, ਕਿਉਂ ਨਹੀਂ ਮਿਸ ਕਰਦੇ? ਜਿਹੜੇ ਸਾਤੋਂ ਤੁਰ ਗਏ, ਉਹਨਾਂ ਸਾਰਿਆਂ ਨੂੰ ਮਿਸ ਕਰਦੇ ਆ। ਮੈਂ ਆਪਣੇ ਮਾਪਿਓ ਨੂੰ ਵੀ ਬਹੁਤ ਮਿਸ ਕਰਦਾ, ਮੈਨੂੰ ਬਹੁਤ ਪਹਿਲਾਂ ਛੱਡ ਗਏ ਸੀ। ਇਦਾਂ ਹੀ ਸਾਡਾ ਭਰਾ ਹੁਣ ਛੱਡ ਕੇ ਚਲੇ ਗਿਆ, ਉਹਨੂੰ ਵੀ ਬਹੁਤ ਮਿਸ ਕਰੀਦਾ। ਕਈ ਵਾਰੀ ਤੁਹਾਨੂੰ ਦੱਸਣ ਦੱਸਣਾ ਨਹੀਂ ਚਾਹੁੰਦੇ ਹੁੰਦੇ ਵੀ ਕੀ ਫੀਲਿੰਗ ਨੇ ਸਾਡੀਆਂ, ਕੀ ਹਿਸਾਬ ਕਿਤਾਬ ਆ, but yo, it's all love. You guys should know, like, Vivian Divine, brother, you joined again.
ਤੇ ਉੱਥੇ ਜੇਕਰ ਆਪਾਂ ਸਿੱਧੂ ਮੂਸੇਵਾਲੇ ਦੇ ਨਵੇਂ ਗੀਤ ਦੀ ਅਪਡੇਟ ਦੀ ਗੱਲ ਕਰੀਏ ਤਾਂ ਤੁਹਾਨੂੰ ਦੱਸ ਦਿਆਂ ਕਿ ਸਿੱਧੂ ਦਾ ਨਵਾਂ ਗੀਤ ਜਨਵਰੀ ਵਿੱਚ, ਯਾਨੀ ਕਿ ਅਗਲੇ ਮਹੀਨੇ ਰਿਲੀਜ਼ ਹੋਣ ਜਾ ਰਿਹਾ। ਜਨਵਰੀ ਵਿੱਚ ਸਿੱਧੂ ਮੂਸੇਵਾਲੇ ਦੇ ਪਾਪਾ ਜੀ ਦਾ ਬਰਥਡੇ ਹੁੰਦਾ ਹੈ ਅਤੇ ਸਿੱਧੂ ਹਮੇਸ਼ਾ ਹੀ ਇਸ ਮੌਕੇ ਦੌਰਾਨ ਆਪਣਾ ਇੱਕ ਸੋਹਣਾ ਜਿਹਾ ਗੀਤ ਰਿਲੀਜ਼ ਕਰਦਾ ਹੁੰਦਾ ਹੈ ਅਤੇ ਇਸ ਵਾਰ ਵੀ ਸਿੱਧੂ ਦੀ ਟੀਮ ਇਸ ਮੌਕੇ ਦੇ ਦੌਰਾਨ ਸਿੱਧੂ ਦੇ ਨਵੇਂ ਗੀਤ ਨੂੰ ਸਰੋਤਿਆਂ ਦੇ ਮੂਹਰੇ ਪੇਸ਼ ਕਰਨ ਜਾ ਰਹੀ ਹੈ। ਸੋ ਦੋਸਤੋ, ਇਸ ਸਭ ਬਾਰੇ ਤੁਹਾਡੇ ਕੀ ਵਿਚਾਰ ਨੇ, ਇਸ ਗੱਲ ਦਾ ਜਵਾਬ ਕਮੈਂਟ ਸੈਕਸ਼ਨ ਜ਼ਰੂਰ ਦਿਓ ਤੇ ਜਾਂਦੇ ਸਾਨੂੰ ਲਾਈਕ ਕਰ ਦਿਓ ਅਤੇ ਸਾਡੇ ਚੈਨਲ News Footage Factory ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।